Satnam, Sri Vaheguru. ਮਹੱਲਾ ਤੀਜਾ ਕਾਜ ਧਨ ਸੰਚੇ ਮੂਰਖ ਗਾਵਾਰ ਮਨ ਮੁਖ ਭੂਲੇ ਅੰਧ ਵੇਖਿਆ ਕਰ ਧਨ ਸਦਾ ਦੁੱਖ ਹੋਏ ਨਾ ਸਾਥ ਜਾਏ ਨਾ ਪ੍ਰਾਪਤ ਹੋਏ ਕਾਜਾ ਧਨ ਸੰਚੇ ਮੂਰਖ ਗਾਵਾ ਮੱਖ ਪੂਲੇ ਅੰਧਾ ਗਾਵਾਰ ਵਿਖਿਆ ਕੈ ਧਨ ਸਦਾ ਦੁੱਖ ਹੋਏ ਨਾ ਸਾਥ ਜਾਏ ਜਾ ਧਨ ਫੁਨ ਆਵੈ ਜਾਏ ਰਹਾ ਮਨ ਮੁਖ ਭੂਲੇ ਸਭ ਮਰਹਿ ਗਵਾਰ ਭਵ ਜਲ ਡੂਬੇ ਨਾ ਉਰਵਾਰ ਨਾ ਪਾ ਸਤ ਗੁਰ ਭੇਟੇ ਪੂਰੇ ਭਾਗ ਸਾਚ ਰਤੇ ਇਹ ਨਿਸਬੈ ਰਾਗ ਚਾਹ ਜਗ ਮੈਂ ਅੰਮ੍ਰਿਤ ਸਾਚੀ ਬਾਣੀ ਓਰੇ ਭਾਗ ਹਰ ਨਾਮ ਸ ਦਿਕ ਧਰ ਸੈਂ ਸਭ ਲੋਏ ਊਰੇ ਭਾਗ ਪ੍ਰਾਪਤ ਹੋਏ ਸਭ ਕਿਛ ਸਾਚਾ ਸਾਚਾ ਹੈ ਸੋਏ ਊਤਮ ਬ੍ਰਹਮ ਪਛਾਣ ਸੱਚਾ ਸਚ ਆਪ ਦ੍ਰਿੜਾਏ ਨਾਨਕ ਆਪੇ ਵੇਖੈ ਆਪੇ ਸਚ ਲਾਏ ਸਭ ਕਿਛ ਸੱਚਾ ਸੱਚ ਹੈ ਸੋਏ ਛਾਣ ਕੋਏ ਸੱਚ ਸਾਜਾ ਸਜ ਆਪ ਦੜਾਏ ਨਾਨਕ ਆਪੇ ਵੇਖੇ ਆਪੇ ਸਜ ਲਾਏ ਸਾਰਬੋਹਮਾਣਵਾਹਿ ਗੁਰੂ ਜੀ ਕੀ ਫਤਹ